ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਆਮ ਜਨਤਾ ਦਾ ਲੱਕ ਤੋੜ ਰਹੀ ਏ ਅੱਜ ਕੱਲ ਵੱਧਦੀ ਹੋਈ ਮਹਿੰਗਾਈ। ਹਰ ਚੀਜ਼ ਨੂੰ ਅੱਗ ਲੱਗੀ ਹੋਈ ਏ, ਹਰ ਚੀਜ਼ ਵੱਧ ਤੋਂ ਵੱਧ ਰੇਟਾਂ ਦੇ ਵਿੱਚ ਜਿਹੜੀ ਏ ਮਾਰਕੀਟ ਦੇ ਵਿੱਚ ਵਿਕਦੀ ਪਈ ਏ। ਤੁਹਾਨੂੰ ਦੱਸ ਦਈਏ ਕਿ ਬਹੁਤ ਜ਼ਿਆਦਾ ਮਹਿੰਗਾਈ ਤੋਂ ਲੋਕ ਪਰੇਸ਼ਾਨ ਹੋ ਚੁੱਕੇ ਨੇ। ਬਹੁਤ ਜ਼ਿਆਦਾ ਮਹਿੰਗਾਈ ਨੇ ਆਮ ਜਨਤਾ ਦਾ ਲੱਕ ਤਾਂ ਤੋੜਿਆ ਹੀ ਤੋੜਿਆ, ਇੱਥੇ ਦੁਕਾਨਦਾਰੀਆਂ ਵੀ ਜਿਹੜੀਆਂ ਨੇ ਉਹ ਠੰਡੀਆਂ ਪੈਂਦੀਆਂ ਨਜ਼ਰ ਆ ਰਹੀਆਂ ਨੇ ਮਹਿੰਗਾਈ ਦੇ ਕਰਕੇ। ਜਦੋਂ ਮਾਰਕੀਟ ਦੇ ਵਿੱਚ ਘੁੰਮਦੇ ਫਿਰਦੇ ਗੱਲਬਾਤ ਕੀਤੀ ਪੱਤਰਕਾਰਾਂ ਨੇ ਤਾਂ ਉਹਨਾਂ ਨੇ ਦੇਖਿਆ ਕਿ ਹਰ ਚੀਜ਼ ਦੇ ਨਾਲ ਨਾਲ ਸਬਜ਼ੀਆਂ ਦੇ ਰੇਟ ਵੀ ਜਿਹੜੇ ਆ ਉਹ ਬਹੁਤ ਜ਼ਿਆਦਾ ਵੱਧ ਚੁੱਕੇ ਨੇ। ਮਾਰਕੀਟ ਵਿੱਚ ਜਾ ਕੇ ਜਦੋਂ ਸਬਜ਼ੀਆਂ ਦੇ ਰੇਟਾਂ ਤੇ ਗੱਲਬਾਤ ਕੀਤੀ ਗਈ ਤੇ ਸੱਠ ਰੁਪਏ ਕਿਲੋ ਗੰਢੇ, ਜਿੱਥੇ ਕਿ ਦੁਕਾਨਦਾਰਾਂ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਪਚਵੰਜਾ ਤੋਂ ਛਪੰਜਾ ਰੁਪਏ ਜਿਹੜੇ ਆ ਸਾਨੂੰ ਮੰਡੀ ਤੋਂ ਉਹ ਜਿਹੜੇ ਆ ਗੰਢੇ ਪਿਆਜ਼ ਮਿਲਦੇ ਪਏ ਆ ਤੇ ਅਸੀਂ ਜਿਹੜਾ ਆ ਸੱਠ ਰੁਪਏ ਕਿਲੋ ਗੰਢੇ ਪਿਆਜ਼ ਆਮ ਜਨਤਾ ਨੂੰ ਵੇਚਣ ਦੀ ਕੋਸ਼ਿਸ਼ ਕਰਦੇ ਪਏ ਆ। ਉੱਥੇ ਹੀ ਉਹਨਾਂ ਨੇ ਆਪਣਾ ਦੁੱਖ ਜ਼ਾਹਿਰ ਕਰਦੇ ਹੋਏ ਕਿਹਾ ਕਿ ਇਸ ਚੀਜ਼ ਦੇ ਨਾਲ ਸਾਡੀ ਦੁਕਾਨਦਾਰੀ ਵੀ ਖਰਾਬ ਹੁੰਦੀ ਹੈ, ਕਿਉਂਕਿ ਇੱਕ ਕਸਟਮਰ ਜਦੋਂ ਇੱਧਰ ਉੱਧਰ ਘੁੰਮ ਕੇ ਆਉਂਦਾ ਆ, ਇੱਕ ਕਿਲੋ ਗੰਢੇ ਲੈਣੇ ਹੁੰਦੇ ਆ ਤੇ ਦਸ ਦੁਕਾਨਾਂ ਤੇ ਉਹ ਫਿਰ ਕੇ ਆਉਂਦਾ ਆ ਤੇ ਪਤਾ ਨਹੀਂ ਕਿਹੜੀ ਦੁਕਾਨ ਤੋਂ ਉਹਨੇ ਬਾਅਦ ਚ ਖਰੀਦ ਕਰ ਲੈਣੀ ਹੁੰਦੀ ਹੈ। ਪਰ ਇਹਦੇ ਨਾਲ ਦੁਕਾਨਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਆ, ਦੁਕਾਨਦਾਰਾਂ ਨੂੰ ਤੇ ਨੁਕਸਾਨ ਹੋ ਹੀ ਰਿਹਾ ਆ। ਜਦੋਂ ਆਮ ਜਨਤਾ ਦੇ ਵਿੱਚ ਜਾ ਕੇ ਪੱਤਰਕਾਰਾਂ ਨੇ ਗੱਲਬਾਤ ਕੀਤੀ ਤੇ ਆਮ ਜਨਤਾ ਨੇ ਕਿਹਾ ਕਿ ਅਸੀਂ ਤਾਂ ਰੋਣ ਹੱਕੇ ਹੋ ਗਏ ਆ, ਜਿੰਨੀਆਂ ਕਿ ਤਨਖਾਹਾਂ ਨੇ ਬਜਟ ਉਸ ਤੋਂ ਉੱਪਰ ਚਲਿਆ ਜਾਂਦਾ ਘਰਾਂ ਦਾ, ਕਿਉਂਕਿ ਸਬਜ਼ੀਆਂ ਬਹੁਤ ਜ਼ਿਆਦਾ ਮਹਿੰਗੀਆਂ ਨੇ। ਮਾਰਕੀਟ ਦੇ ਵਿੱਚ ਗੱਲਬਾਤ ਕਰਦਿਆਂ ਪਤਾ ਚੱਲਿਆ ਕਿ ਜਿਹੜੀਆਂ ਸਬਜ਼ੀਆਂ ਨੇ ਉਹਨਾਂ ਦੇ ਨਾਲ ਸਲਾਦ ਜਿਹੜਾ ਆ ਉਹ ਵੀ ਅੱਗਨੁਮਾ ਭੁੰਨਿਆ ਹੋਇਆ ਸਲਾਦ ਮਿਲਦਾ ਪਿਆ ਆ। ਕਹਿਣ ਤੋਂ ਭਾਵ ਕਿ ਸਲਾਦ ਨੂੰ ਵੀ ਅੱਗ ਲੱਗੀ ਹੋਈ ਏ। ਜੇ ਗੱਲ ਕਰ ਲਈਏ ਮੂਲੀ ਤੇ ਜਿਹੜੀ ਅੱਸੀ ਨੱਬੇ ਰੁਪਏ ਕਿਲੋ ਜਿਹੜੀ ਹੈ ਮੂਲੀ ਜਿਹੜੀ ਹੈ ਵਿਕਦੀ ਪਈ ਏ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਕਿਹਾ ਵੀ ਜੇਕਰ ਇਹਦੇ ਪੱਤੇ ਲਾਹ ਕੇ ਵੇਚੀਏ ਤਾਂ ਇਹੀ ਮੂਲੀ ਜਿਹੜੀ ਏ ਡੇਢ ਸੌ ਰੁਪਏ ਕਿਲੋ ਤਕਰੀਬਨ ਤਕਰੀਬਨ ਚਲੀ ਜਾਂਦੀ ਏ। ਇੰਨੀਆਂ ਮਹਿੰਗੀਆਂ ਸਬਜ਼ੀਆਂ ਲੈਣੀਆਂ ਬਹੁਤ ਔਖੀਆਂ ਹੋ ਰਹੀਆਂ ਨੇ ਮਾਰਕੀਟ ਦੇ ਵਿੱਚ। ਤੇ ਨਾਲ ਦੀ ਨਾਲ ਜਿਹੜਾ ਦੁਕਾਨਦਾਰਾਂ ਨੇ ਇਹ ਵੀ ਗੱਲ ਕਹੀ ਕਿ ਲੋਕਾਂ ਦੇ ਵਾਸਤੇ ਤਾਂ ਮੁਸੀਬਤ ਬਣੀ ਹੋਈ ਹੈ ਮਹਿੰਗਾਈ, ਵਿਕਰੇਤਾ ਦੇ ਲਈ ਵੀ ਜਿਹੜੀ ਏ ਉਹ ਮਹਿੰਗਾਈ ਬਹੁਤ ਵੱਡੀ ਸਿਰਦਰਦੀ ਬਣੀ ਹੋਈ ਹੈ, ਕਿਉਂਕਿ ਜਦੋਂ ਉਹਨਾਂ ਦੇ ਕੋਲ ਗਾਹਕ ਆਉਂਦਾ ਆ ਤੇ ਰੇਟ ਉੱਚੇ ਨੀਵੇਂ ਕਰਨ ਦੀ ਗੱਲ ਕਰਦਾ ਤੇ ਦੁਕਾਨਦਾਰ ਆਪ ਵੀ ਪਰੇਸ਼ਾਨ ਹੋ ਜਾਂਦਾ ਹੈ ਕਿ ਮੈਂ ਲਿਆਂਦੇ ਕੀ ਭਾਅ ਨੇ ਤੇ ਦਵਾਂ ਕੀ ਭਾਅ, ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਲੈਣ ਵਾਲੇ ਜਿਹੜੇ ਆ ਉਹ ਦੁਕਾਨਦਾਰਾਂ ਦੇ ਨਾਲ ਬਾਰਗੇਨਿੰਗ ਕਰਨੀ ਸ਼ੁਰੂ ਕਰ ਦਿੰਦੇ ਆ। ਇੱਥੋਂ ਤੱਕ ਕਿ ਜੇਕਰ ਪਚਵੰਜਾ ਰੁਪਏ ਕਿਲੋ ਗੰਢੇ ਆਏ ਆ ਤੇ ਕਈ ਵਾਰੀ ਮਾਰਕੀਟ ਦੇ ਵਿੱਚ ਬੀਬੀਆਂ ਜਾ ਕੇ ਲੜਦੀਆਂ ਨੇ ਵੀ ਗੰਢੇ ਪੰਜਾਹ ਰੁਪਏ ਕਿਲੋ ਦੇ ਦੇ, ਪਰ ਉਹ ਵੀ ਕੀ ਕਰਨ, ਪਚਵੰਜਾ ਲਿਆ ਕੇ ਪੰਜਾਹ ਤਾਂ ਨਹੀਂ ਦੇ ਸਕਦੇ ਨਾ। ਇਸ ਕਰਕੇ ਤੁਹਾਨੂੰ ਦੱਸ ਦਈਏ ਕਿ ਜੇ ਚਾਰ ਪੰਜ ਰੁਪਈਏ ਗੰਢਿਆਂ ਤੇ ਪਿੱਛੇ ਕਮਾ ਰਹੇ ਆ ਤੇ ਉਹ ਵੀ ਸਾਰੀ ਦਿਹਾੜੀ ਦੀ ਸਿਰਦਰਦੀ ਤੋਂ ਬਾਅਦ ਕਮਾਏ ਜਾਂਦੇ ਆ। ਉਹਨਾਂ ਨੇ ਕਿਹਾ ਆ ਕਿ ਇਹ ਚਾਰ ਪੰਜ ਰੁਪਈਏ ਵੀ ਜਿਹੜੇ ਅਸੀਂ ਕਮਾਉਂਦੇ ਆ, ਇਹਦੇ ਨਾਲ ਸਾਡੇ ਵੀ ਘਰਾਂ ਦਾ ਗੁਜ਼ਾਰਾ ਜਿਹੜਾ ਆ ਮੁਸ਼ਕਲ ਦੇ ਨਾਲ ਆ। ਸਰਕਾਰਾਂ ਨੂੰ ਚਾਹੀਦਾ ਵੀ ਜੇਕਰ ਟੈਕਸ ਵਧਾਏ ਨੇ, ਜੇਕਰ ਹਰ ਚੀਜ਼ ਦੇ ਉੱਤੇ ਟੈਕਸ ਲਾਇਆ ਆ, ਤੇ ਘੱਟੋ ਘੱਟ ਇਹਨਾਂ ਚੀਜ਼ਾਂ ਨੂੰ ਜਿਹੜਾ ਆ ਸੁਖਾਲਾ ਕੀਤਾ ਜਾਵੇ, ਸਸਤਾ ਕੀਤਾ ਜਾਵੇ, ਤਾਂ ਕਿ ਜਿਹੜਾ ਆ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਯੂਜ਼ ਹੋਣ ਵਾਲੀਆਂ ਵਸਤਾਂ ਨੇ ਉਹ ਘੱਟੋ ਘੱਟ ਜਿਹੜੀਆਂ ਨੇ ਆਮ ਰੇਟਾਂ ਤੇ ਮਿਲਣ, ਨਾ ਕਿ ਬਹੁਤ ਜ਼ਿਆਦਾ ਮਹਿੰਗੀਆਂ ਮਿਲਣ, ਜਿਹਦੇ ਨਾਲ ਆਮ ਜਨਤਾ ਦਾ ਜਿਹੜਾ ਆ ਸਹੀ ਤਰੀਕੇ ਨਾਲ ਘਰ ਚੱਲ ਸਕੇ। ਨਾਲ ਦੀ ਨਾਲ ਉਹਨਾਂ ਨੇ ਕਿਹਾ ਵੀ ਜਿਹੜੇ ਲੋਕ ਦਿਹਾੜੀਦਾਰ ਨੇ, ਜਿਨ੍ਹਾਂ ਨੇ ਰੋਜ਼ ਦਿਹਾੜੀ ਲਾਉਣੀ, ਰੋਜ਼ ਕਮਾਉਣਾ ਤੇ ਰੋਜ਼ ਖਾਣਾ, ਉਹਨਾਂ ਦੇ ਵਾਸਤੇ ਹੋਰ ਵੀ ਜ਼ਿਆਦਾ ਮੁਸ਼ਕਲਾਂ ਖੜੀਆਂ ਹੋ ਜਾਂਦੀਆਂ ਨੇ। ਨਿਤ ਆਏ ਦਿਨ ਹਰ ਚੀਜ਼ ਜਿਹੜੀ ਹੈ ਮਹਿੰਗੀ ਨਜ਼ਰ ਆ ਰਹੀ ਹੈ। ਮਹਿੰਗਾਈ ਤੋਂ ਤੁਸੀਂ ਕਿੰਨੇ ਪਰੇਸ਼ਾਨ ਹੋ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਡੇ ਏਰੀਏ ਦੇ ਵਿੱਚ ਕਿਹੜੀ ਕਿਹੜੀ ਚੀਜ਼ ਕੀ ਕੀ ਰੇਟਾਂ ਤੇ ਮਿਲਦੀ ਪਈ ਹੈ ਤੇ ਤੁਸੀਂ ਕਿੰਨਾ ਪਰੇਸ਼ਾਨ ਹੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਸਰਕਾਰਾਂ ਦੇ ਕੰਨ ਖੁੱਲ ਸਕਣ ਤੇ ਇਹ ਚੀਜ਼ ਦੇ ਨਾਲ ਜਿਹੜਾ ਆ ਜਿਹੜਾ ਮਹਿੰਗਾਈ ਦੇ ਉੱਤੇ ਥੋੜੀ ਬਹੁਤੀ ਠੱਲ ਪੈ ਸਕੇ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਤੇ। ਹੁਣ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ, ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ। ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ।
ਭਾਈ ਸਭ ਕੁਝ ਮਹਿੰਗਾ ਲੱਗਣ ਡਿਆ, ਗੰਢੇ, ਆਲੂ ਸਭ ਕੁਝ ਮਹਿੰਗਾ। ਹੁਣ ਮੈਂ ਪੁੱਛਣ ਡਿਆ ਸੀ ਸਬਜ਼ੀ ਦਾ ਭਾਅ ਤਾਂ ਸੌ ਰੁਪਏ ਲੱਗੇ, ਅੱਸੀ ਰੁਪਏ ਲੱਗੇ, ਗੋਭੀ ਸੌ ਰੁਪਏ ਲਾਗੇ ਕਹਿ ਰਹੇ, ਅੱਸੀ ਰੁਪਏ ਲਾਗੇ। ਹੁਣ ਇਹ ਕੀ ਇੱਕ ਸੌ ਚਾਲੀ ਰੁਪਏ ਕੀ ਕਹਿ ਰਹੇ ਸੀ ਤੋਰੀ ਆ। ਅਤੇ ਸਬਜ਼ੀ ਦਾ ਤਾਂ ਬਹੁਤ ਮੰਦਾ ਹਾਲ ਆ। ਸਬਜ਼ੀ ਕੀ, ਸਾਰੀ ਚੀਜ਼ਾਂ ਦਾ ਮੰਦਾ ਹਾਲ ਆ ਭਾਜੀ। ਜਿਹੜੇ ਹਿਸਾਬ ਨਾਲ ਮਤਲਬ ਚੀਜ਼ਾਂ ਦਾ ਰੇਟ ਵਧਣ ਡਿਆ, ਉਸ ਹਿਸਾਬ ਨਾਲ ਮਹਿੰਗਾਈ ਦੇ ਹਿਸਾਬ ਨਾਲ ਥੋੜ੍ਹਾ ਡਾਊਨ ਕਰਨਾ ਚਾਹੀਦਾ। ਸਰਕਾਰ ਨੂੰ ਵੀ ਸੋਚਣਾ ਚਾਹੀਦਾ ਕਿ ਜਿੰਨਾ ਟੈਕਸ ਵਧਾ ਰਹੀ ਆ, ਉਹਦਾ ਕੁਝ ਬ ਆਮ ਜਨਤਾ ਨੂੰ ਵੀ ਰਿਆਇਤ ਚਾਹੀਦਾ ਨਾ। ਟੈਕਸ ਤਾਂ ਸਾਰਾ ਕੁਝ ਲਈ ਜਾ ਰਹੀ ਹੈ, ਰੋਡ ਟੈਕਸ ਲੈ ਲਓ ਜਾਂ ਸਬਜ਼ੀ ਟੈਕਸ ਲੈ ਲਓ ਜਾਂ ਸਾਰਾ ਕੁਝ, ਪਰ ਸਾਨੂੰ ਕੁਛ ਨਹੀਂ ਉਹਦਾ ਫਾਇਦਾ ਹੋ ਰਿਹਾ।
ਤੇ ਬਜਟ ਕਿੰਨਾ ਕੁ ਹਿਲਦਾ ਫਿਰ ਜੇ ਦੇਖਿਆ ਜਾਏ ਰਸੋਈ ਦਾ ਜਾਂ ਜੇਬ ਤੇ ਕਿੰਨਾ ਕੁ ਅਸਰ ਪੈ ਜਾਂਦਾ?
ਭਾਜੀ ਦਿਨ ਬਾਈ ਦਿਨ ਜਿੱਦਾਂ ਵਾ, ਜਿਹੜੇ ਹਿਸਾਬ ਨਾਲ ਸਾਡੀ ਸੈਲਰੀ ਹੈ ਨਾ, ਸੈਲਰੀ ਦਾ ਹਰ ਮੰਥ ਸੋਚਿਆ ਜਾਵੇ ਤਾਂ ਬਜਟ 'ਤੇ ਪਾਰ ਹੀ ਹੋਈ ਜਾਣ ਡਿਆ। ਜਿੰਨਾ ਕੁ ਆਪਾਂ ਸੋਚਦੇ ਹਾਂ ਨਾ, ਉਸ ਤੋਂ ਉੱਪਰ ਚੱਲ ਜਾਂਦਾ ਹਰ ਵਾਰੀ। ਮਤਲਬ ਬਹੁਤ ਮੁਸ਼ਕਿਲ ਆ, ਆਮ ਜਨਤਾ ਵਾਸਤੇ ਤਾਂ ਮੁਸ਼ਕਿਲ ਆ ਜੀ। ਜਿਹੜੇ ਦਿਹਾੜੀਦਾਰ ਬੰਦੇ ਆ, ਉਹਨਾਂ ਵਾਸਤੇ ਤਾਂ ਹੋਰ ਜ਼ਿਆਦਾ ਮੁਸ਼ਕਿਲ ਹੈ, ਜਿਹਨਾਂ ਡੇਲੀ ਕਮਾਉਣਾ, ਡੇਲੀ ਖਾਣਾ।
ਦਾ ਦੁਕਾਨਦਾਰ
ਦੁਕਾਨਦਾਰ ਤੇ ਬਹੁਤ ਅਸਰ ਪੈਂਦਾ ਜੀ ਮਹਾਰਾਜ। ਜਦੋਂ ਵੀ ਕਿਸੇ ਨੂੰ ਪਿਆਜ਼ ਪਿਊਜ਼ ਦੇਣੇ ਹੁੰਦੇ ਨੇ, ਹੁਣ ਮੰਡੀ ਪਚਵੰਜਾ ਰੁਪਏ, ਚੁਰੰਜਾ ਰੁਪਏ ਪਿਆਜ਼ ਹੈਗਾ ਤੇ ਸੱਠ ਰੁਪਏ ਅਸੀਂ ਜਾਇਜ਼ ਹੀ ਵੇਚਣ ਡਏ ਆ। ਜੇ ਸੋਚਿਆ ਜਾਏ ਤੇ ਵੇਖੋ ਮੂਲੀਆਂ ਦਾ ਰੇਟ ਸੱਠ ਸੱਤਰ ਰੁਪਏ ਕਿਲੋ ਹੈ।
ਮੂਲੀ ਦਾ?
ਹਾਂਜੀ ਹਾਂਜੀ, ਮੂਲੀ ਸੱਤਰ ਰੁਪਏ ਕਿਲੋ ਵਿਕਣ ਡਈ ਹੈ ਤੇ ਜੇਕਰ ਉਹਦੇ ਪੱਤੇ ਉਤਾਰ ਕੇ ਅਸੀਂ ਸੁੱਟ ਦਈਏ ਨਾ ਤੇ ਉਹ ਇੱਕ ਸੌ ਚਾਲੀ ਰੁਪਏ ਕਿਲੋ ਪੈ ਜਾਂਦੀਆਂ ਨੇ। ਤੇ ਪਿਆਜ਼ ਅਸੀਂ ਸੱਠ ਵੇਚਣ ਡਏ ਆ, ਚੁਰੰਜਾ ਪਚਵੰਜਾ ਰੁਪਏ ਮੰਡੀ ਹੈ ਪਿਆਜ਼ ਇਕੱਠਾ। ਤੇ ਬਾਕੀ ਮਹਿੰਗਾਈ ਤੇ ਹੈ ਹੀ ਹੈ, ਹੁਣ ਤੁਹਾਨੂੰ ਪਤਾ ਹੀ ਹੈ ਮੌਸਮ ਦੇ ਹਿਸਾਬ ਨਾਲ ਅੱਗੋਂ ਨਵੀਆਂ ਸਬਜ਼ੀਆਂ ਆਉਣਗੀਆਂ, ਫਿਰ ਉਹ ਰੇਟ ਜਿਹੜੇ ਨੇ ਘਟਣਗੇ।
ਕਈ ਗਾਹਕ ਰੇਟ ਪੁੱਛ ਕੇ ਵੀ ਚਲੇ ਜਾਂਦੇ ਹੋਣੇ ਆ।
ਹਾਂਜੀ ਹਾਂਜੀ, ਬੜਾ ਜੀ ਕਰਦੇ ਨੇ ਮਹਾਰਾਜ। ਕਿਲੋ ਪਿਆਜ਼ ਲੈਣੇ ਹੁੰਦੇ ਉਹਨਾਂ ਨੂੰ ਦਸ ਜਗ੍ਹਾ ਤੋਂ ਪੁੱਛਣਾ, ਕਦੀ ਉੱਥੋਂ ਕਦੀ ਉੱਥੋਂ।
ਤੇ ਫਿਰ ਉਹਨਾਂ ਨੇ ਮਤਲਬ ਲੈਣੇ ਨੇ ਪਿਆਜ਼। ਇਸ ਕਰਕੇ ਮੁਸ਼ਕਲ ਤੇ ਹੈ ਹੀ ਆ ਹੁਣ, ਤੇ ਕਰ ਵੀ ਕੀ ਸਕਦੇ ਆ, ਠੀਕ ਨਹੀਂ?